ਬਈ ਘੱਟੋ ਘੱਟ 15 ਤੋਂ 20 ਦਿਨ ਬਾਈ ਜੀ ਆਪਦਾ ਸਵੇਰੇ ਸ਼ਾਮ ਭੱਜੋ, ਸਾਈਕਲ ਚਲਾਓ। ਜਿਹੜਾ ਬੰਦਾ ਐਕਸਰਸਾਈਜ਼ ਕਰੂਗਾ, ਉਹਦੇ ਲਈ ਇਹ 50% ਜਿਹੜੀ ਚੜ੍ਹਾਈ ਆ ਜਿਹੜੀ ਹੇਮਕੁੰਟ ਸਾਹਿਬ ਦੀ, ਜਿਹੜੀ 6 ਕਿਲੋਮੀਟਰ ਜਿਹੜੀ ਆਪਾਂ ਕੱਢਣੀ ਆ ਗੋਬਿੰਦ ਘਾਟ ਤੋਂ, ਇਹ ਸੌਖੀ ਹੋ ਜੂ। ਨਹੀਂ ਤਾਂ ਬਾਈ ਜੀ ਮੇਰੇ ਵਾਲਾ ਹਾਲ ਹੋ ਜਾਣਾ। ਸਾਰੀ ਵੀਡੀਓ ਦੇਖਿਓ, ਸਾਰਾ ਕੁਝ ਤੁਹਾਨੂੰ ਲੱਗ ਜੂ ਪਤਾ ਇਹ 'ਚ। ਦੇਖੋ ਕਿੱਧਰ ਦੀ ਜਾਂਦੇ ਲੋਕ, ਕਿੱਥੋਂ ਦੀ ਉੱਧਰ ਦੀ ਤਾਂ ਹੋ ਗਏ, ਬੁਰੇ ਹਾਲ ਹੋ ਗਏ। ਤੇ ਕੁਛ ਬੱਗੀਆਂ ਵਿੱਚ ਦੀ ਬੈਠ ਕੇ ਵੀ ਆਉਂਦੇ ਆ।
ਧਿਆਨ ਨਾਲ ਚੜ੍ਹੀ।
ਬਹੁਤ ਔਖਾ ਲੱਗਦਾ, ਸਾਹ ਬਹੁਤ ਚੜ੍ਹਦਾ। ਇਹ ਆ ਵੀ 5 ਮਿੰਟ ਬਸ ਬੰਦਾ ਬਹਿ ਜਾਓ, ਫਿਰ ਮਿੰਟ ਬੰਦਾ ਤੁਰਦਾ ਨਹੀਂ ਤੁਰਦਾ, ਫਿਰ 5 ਮਿੰਟ ਬਹਿ ਜਾਓ, ਫਿਰ ਬੰਦਾ ਮਿੰਟ ਤੁਰਦਾ।
In 500 meters at Indira Chowk, continue.
ਲਓ ਜੀ, ਅਸੀਂ ਪਹੁੰਚ ਗਏ ਜੀ ਅੰਬਾਲੇ ਤੋਂ ਗਾਹਾਂ ਜਾ ਕੇ ਜਗਾਧਰੀ ਆਉਂਦਾ। ਜਗਾਧਰੀ ਤੋਂ ਅਸੀਂ ਸਿੱਧਾ ਰੋਡ ਫੜ ਲਿਆ ਪਾਉਂਟਾ ਸਾਹਿਬ ਵਾਲਾ। ਇੱਥੋਂ ਪਾਉਂਟਾ ਸਾਹਿਬ ਤਕਰੀਬਨ ਤਕਰੀਬਨ 50 ਕਿਲੋਮੀਟਰ ਰਹਿ ਗਿਆ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਵੀ ਕਿੰਨਾ ਟੋਟਲ ਕਿੰਨਾ ਪੈਂਦਾ, ਜਗਰਾਉਂ ਤੋਂ ਕਿੰਨਾ ਪੈਂਦਾ ਟੋਟਲ, ਤੁਹਾਨੂੰ ਪਾਉਂਟਾ ਸਾਹਿਬ ਦੱਸਾਂਗੇ ਤੁਹਾਨੂੰ ਸਾਰਾ। ਤੇ ਉੱਥੇ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਇਆ ਜਾਊ ਵਿੱਚ। ਪਰ ਏਰੀਆ ਦਾ ਬਹੁਤ ਫਰਕ ਆ ਪੰਜਾਬ ਦਾ ਆਪਣੇ ਨਾਲੋਂ, ਬੜਾ ਵਧੀਆ ਏਰੀਆ ਹੈ। ਪਪੂਲਰ ਲੱਗਿਆ ਹੋਇਆ, ਜ਼ੂਮ ਕਰਕੇ ਦਿਖਾ ਪਪੂਲਰ ਤੇ। ਇੱਧਰ ਵੀ ਆ ਸੱਜੇ ਪਾਸੇ ਵੀ, ਰੋਡ ਦੇ ਉੱਚੀ ਸਾਈਡ ਵੀ ਪਪੂਲਰ ਹੀ ਪਪੂਲਰ ਆ। ਨਾਲੇ ਲੋਕ ਕਿੰਨੂਆਂ ਦਾ ਬਾਗ ਲਾਉਂਦੇ, ਬਾਈ ਹੁਣਾਂ ਨੇ ਉਹ ਲਾਇਆ ਹੋਇਆ ਪਪੂਲਰਾਂ ਦਾ ਬਾਗ। ਆਹ ਇੱਧਰ ਸਾਈਡ ਸਾਰਾ ਦਿਖਾ ਦਿਓ। ਰੋਡ ਬਹੁਤ ਸੋਹਣਾ ਵਾ।
ਹੁਣ ਮੈਨੂੰ ਵਿੱਚ
ਆ ਸਾਡਾ ਪਿੰਦੂ ਡਰਾਈਵਰ।
ਆ ਮੌਂਕੀ ਮੌਂਕੀ, ਓਏ ਨਾ
ਨਾ ਨਾ ਮੌਂਕੀ ਨਾ ਵੀਰੇ ਨਾ। ਬਾਈ ਭੋਲਾ ਜੀ ਚੱਕ ਥੋੜਾ ਜਿਹਾ ਵੀਰੇ, ਥੋੜੀ ਜਿਹੀ ਵੀਰੇ ਸਮਾਈਲ। ਲਓ ਜੀ, ਹੁਣ ਆਪਾਂ ਚਾਹ ਪਾਣੀ ਪੀ ਕੇ ਚਾਲੇ ਪਾਤੇ ਆ ਜੀ। ਹੁਣ ਆਪਾਂ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਜੀ ਨੂੰ, ਤੇ ਉੱਥੇ ਚੱਲ ਕੇ ਦਰਸ਼ਨ ਮੇਲੇ ਕਰਾਂਗੇ, ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਤੇ ਉਸ ਤੋਂ ਬਾਅਦ ਜਾਵਾਂਗੇ ਜੀ ਦੇਹਰਾਦੂਨ ਵਾਲੀ ਸਾਈਡ। ਵਾਹਿਗੁਰੂ। ਲਓ ਜੀ, ਅਸੀਂ ਪਹੁੰਚ ਗਏ ਜੀ ਹੁਣ ਗੁਰਦੁਆਰਾ ਸਾਹਿਬ ਪਾਉਂਟਾ ਸਾਹਿਬ ਸ਼੍ਰੀ।
ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ 10ਵੀਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ, ਜੁੜੇ ਰਹੋ ਚੈਨਲ ਦੇ ਨਾਲ। ਆ ਸਾਈਡ ਤੇ ਮਾਰਕੀਟ, ਗੁਰਦੁਆਰਾ ਸਾਹਿਬ ਦੇ ਮੂਹਰਲੀ ਸਾਈਡ ਹੀ ਲੱਗਦੀ, ਜਿੱਦਾਂ ਆਪਣੇ ਗੁਰਦੁਆਰਾ ਸਾਹਿਬ ਲੱਗੇ, ਇੱਥੇ ਵੀ ਮਾਰਕੀਟ ਬਾਹਰਲੀ ਸਾਈਡ ਲੱਗੀ ਹੋਈ ਆ। ਤੇ ਨਾਲ ਹੀ ਆ ਪਾਰਕਿੰਗ ਆ ਗਈ ਐਂਟਰੀ ਦੇ ਵਿੱਚ ਹੀ, ਡਿਉਢੀ ਦੇ ਕੋਲ।
ਲਿਆ ਕੱਢ ਵਿੱਚੋਂ ਯਾਰ।
ਲਓ ਜੀ, ਹੁਣ ਆਪਾਂ ਇੱਥੇ ਛਕਾਂਗੇ ਚਾਹ ਪਾਣੀ। ਪਰ ਇੱਕ ਘਾਟ ਆ ਵੀ ਇੱਥੇ ਢਾਬੇ ਥੋੜੇ ਜਿਹੇ ਇਹੋ ਜਿਹੇ ਮਿਲਦੇ ਆ। ਅੰਬਾਲੇ ਤੋਂ ਜਗਾਧਰੀ ਰੋਡ ਤੋਂ ਗਾਹਾਂ ਜਾ ਕੇ ਜਗਾਧਰੀ ਰੋਡ ਆ ਗਿਆ, ਅੰਬਾਲੇ ਤੋਂ ਜਗਾਧਰੀ, ਜਗਾਧਰੀ ਤੋਂ ਸਿੱਧਾ ਇਹ ਦੇਹਰਾਦੂਨ ਰੋਡ ਪਟਰਾ, ਜਿਹਨੂੰ ਆਪਾਂ ਪਾਉਂਟਾ ਸਾਹਿਬ ਰੋਡ ਕਹਿ ਦਿੰਦੇ ਆ, ਤੇ ਉੱਥੇ ਪਹੁੰਚ ਗਏ। ਤੇ ਹੁਣ ਚਾਹ ਪਾਣੀ ਛਕਾਂਗੇ ਇੱਥੋਂ। ਢਾਬੇ ਪਰ ਬਾਈ ਇਹੋ ਜਿਹੇ ਮਿਲੇ ਆ ਇੱਥੇ ਤੇ, ਪਰ ਏਰੀਆ ਬਹੁਤ ਵਧੀਆ ਵਾ, ਜੰਗਲ ਜੁੰਗਲ ਬਹੁਤ ਹੈ, ਦਰਖਤ ਬਹੁਤ ਲੱਗੇ ਹੋਏ ਆ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਵਿਖੇ ਯਾਤਰੀ ਨਿਵਾਸ ਵੀ ਬਣਿਆ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨਿਵਾਸ ਦੇ ਨਾਂ ਤੇ ਬਣਿਆ ਹੋਇਆ ਜੀ। ਤੇ ਆਹ ਬਾਹਰੀ ਦ੍ਰਿਸ਼ ਆ, ਰਿਪੇਅਰ ਦਾ ਕੰਮ ਚੱਲ ਰਿਹਾ। ਅੰਦਰੋਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੱਤੀ ਆ, ਅੰਦਰੋਂ ਵੀ ਬਹੁਤ ਸੋਹਣਾ ਵਾ। ਜਿਹੜੀ ਏਸੀ ਫਿਟਿੰਗ ਕੀਤੀ ਹੋਈ, ਜਿੱਦਾਂ ਆਪਾਂ ਪੈਲਸਾਂ ਦੇ ਵਿੱਚ ਫਿਟਿੰਗ ਕਰਦੇ ਆ, ਉਦਾਂ ਦੀ ਫਿਟਿੰਗ ਆ ਏਸੀ ਦੇ ਅੰਦਰ ਡਾਊਨ ਸੀਲਿੰਗ ਦੇ ਵਿੱਚ ਕੀਤੀ ਹੋਈ ਆ, ਬੜੀ ਸੋਹਣੀ ਲੱਗ ਰਹੀ ਆ। ਆ ਬਾਹਰਲੀ ਦ੍ਰਿਸ਼ ਪਰਕਰਮਾ ਤੇ ਆ ਦੂਸਰੀ ਡਿਉਢੀ ਆ ਗਈ ਇੱਧਰਲੀ ਸਾਈਡ ਤੋਂ। ਕਵੀ ਦਰਬਾਰ ਸਥਾਨ, ਪਾਤਸ਼ਾਹੀ 10ਵੀਂ, ਗੁਰਦੁਆਰਾ ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼। ਗੁਰਦੁਆਰਾ ਬਹੁਤ ਹੀ ਸੋਹਣਾ ਬਣਾਇਆ ਹੋਇਆ। ਤੇ ਕਦੇ ਇੱਧਰ ਗੇੜਾ ਵੱਜੇ ਤਾਂ ਜਰੂਰ ਬਾਈ ਦਰਸ਼ਨ ਕਰਕੇ ਜਾਇਓ, ਬਹੁਤ ਹੀ ਸੋਹਣਾ ਬਣਾਇਆ ਹੋਇਆ। ਗੁਰਦੁਆਰਾ ਪਾਤਸ਼ਾਹੀ 10ਵੀਂ ਪਾਉਂਟਾ ਸਾਹਿਬ। ਇਹ ਗੁਰਦੁਆਰਾ ਪਿੰਡ ਗੁਰੂਸਰ ਕੌਂਕੇ, ਤਹਿਸੀਲ ਜਗਰਾਉਂ ਤੋਂ ਤਕਰੀਬਨ 2 0 ਤੋਂ 80 ਮੀਟਰ ਕਰਕੇ ਤੁਰੇ ਸੀ ਤੇ 267 ਕਿਲੋਮੀਟਰ ਗੱਡੀ ਚੱਲੀ ਆ ਜੀ ਹੁਣ ਤੱਕ ਪੂਰੀ। ਗੁਰੂਸਰ ਗੁਰਦੁਆਰਾ ਸਾਹਿਬ ਤੋਂ ਲੈ ਕੇ 267 ਕਿਲੋਮੀਟਰ। ਇਹ ਹੈ ਜੀ ਬਾਹਰਲੀ ਡਿਉਢੀ, ਇਹ ਵਿੱਚ ਮਾਰਕੀਟ ਆ, ਕਾਰ ਪਾਰਕਿੰਗ। ਸੋ ਜਿਹੜਾ ਅੰਦਰ ਚੱਲਦੇ ਆ ਆਪਾਂ, ਅਰਦਾਸ ਅੰਦਰ ਹੋਈ ਜਾ ਰਹੀ ਆ। ਵਾਹਿਗੁਰੂ ਬਾਬਾ ਤੇਰੀ ਆਸ। ਤੇ ਆ ਜੀ ਜਨਮ ਸਥਾਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਵਾਹਿਗੁਰੂ ਸਤਿਨਾਮ। ਜੀ ਗੁਰਦੁਆਰਾ ਹੇਮਕੁੰਟ ਸਾਹਿਬ, ਜੋ ਕਿ ਸ਼੍ਰੀਨਗਰ ਦੇ ਵਿੱਚ ਸਥਿਤ ਹੈ। ਇੱਥੇ ਕਮਰੇ ਮਿਲ ਜਾਂਦੇ ਆ ਰਿਹਾਇਸ਼ ਲਈ, ਜੇ ਕਿਸੇ ਵੀਰ ਨੇ ਰਾਤ ਨੂੰ ਆ ਕੇ ਰਹਿਣਾ, ਇੱਥੇ ਰਹਿ ਸਕਦਾ ਦਰਬਾਰ ਸਾਹਿਬ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ ਦੇ ਵਿੱਚ ਸਥਿਤ ਹੈ। ਇੱਧਰਲੀ ਸਾਈਡ ਰੂਮ ਮਿਲ ਜਾਂਦੇ ਜੇ ਕਿਸੇ ਵੀਰ ਨੇ ਇੱਥੇ ਆ ਕੇ ਰਹਿਣਾ, ਯਾਤਰੀ ਨੇ। ਤੇ ਆ ਬਾਹਰੀ ਦ੍ਰਿਸ਼ ਦਰਬਾਰ ਸਾਹਿਬ ਦਾ। ਆਹ ਰੂਮ ਸਾਰੇ ਬਣੇ ਹੋਏ ਨੇ, ਰਿਹਾਇਸ਼ ਬਣੀ ਹੋਈ ਹੈ ਇੱਥੇ ਰਹਿਣ ਵਾਸਤੇ।
ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ, ਰਿਹਾਇਸ਼ ਬਹੁਤ ਸੋਹਣੀ ਆ। ਜਦੋਂ ਆਪਾਂ ਸ੍ਰੀ ਹੇਮਕੁੰਟ ਸਾਹਿਬ ਨੂੰ ਅੰਦਰ ਜਾਂਦੇ ਹਾਂ, ਉੱਪਰ ਜਾਂਦੇ ਗੋਬਿੰਦ ਧਾਮ ਨੂੰ, ਤਾਂ ਇੱਥੇ ਰੁਕ ਕੇ ਜਾਓ, ਕਿਉਂਕਿ ਉੱਧਰ ਅੱਗੇ ਜਾ ਕੇ ਰਸਤਾ ਸ਼ਾਮ ਦੇ ਟਾਈਮ ਬੰਦ ਕਰ ਦਿੰਦੇ ਆ, ਗੱਡੀ ਟ੍ਰੈਫਿਕ ਜ਼ਿਆਦਾ ਹੋ ਜਾਂਦੀ ਆ, ਰੋਡ ਸਿੰਗਲ ਆ, ਤਾਂ ਪਹਾੜੀ ਏਰੀਆ ਵਾ, ਤਾਂ ਫਿਰ ਇੱਥੇ ਸਾਰੇ ਯਾਤਰੀ ਇੱਥੇ ਰੁਕ ਕੇ ਜਾਂਦੇ ਆ ਮਾਰਨਿੰਗ ਟਾਈਮ, ਦੂਸਰੇ ਨੂੰ ਸੁਬਾਹ ਫਿਰ ਰੈਡੀ ਹੋ ਕੇ ਜਾਂਦੇ ਆ ਇੱਥੇ। ਹੁਣ ਆਪਾਂ ਇਸ ਟਾਈਮ ਆ ਜੀ ਸ਼੍ਰੀਨਗਰ ਸ਼ਹਿਰ ਦੇ ਵਿੱਚ, ਜੋ ਕਿ ਉੱਤਰਾਖੰਡ ਦੇ ਵਿੱਚ ਪੈਂਦਾ, ਤੇ ਇਹ ਸ੍ਰੀ ਹੇਮਕੁੰਟ ਸਾਹਿਬ ਜਾਂਦਿਆਂ ਨੂੰ ਰਸਤੇ ਦੇ ਵਿੱਚ ਆਉਂਦਾ। ਇਸ ਤੋਂ ਬਾਅਦ ਜਿਹੜੀ ਜੋ ਅੱਗੇ ਜਾ ਕੇ ਗੋਬਿੰਦ ਘਾਟ ਆਉਣੀ ਆ, ਉਹ ਤਕਰੀਬਨ ਇੱਥੋਂ 170 ਕਿਲੋਮੀਟਰ ਅੱਗੇ ਜਾ ਕੇ ਆ। ਘਾਟ ਵਾਲੀ ਸਾਈਡ ਵੀ ਆ ਗਈ ਨਦੀ ਇਹ ਘੁੰਮ ਕੇ। ਆਓ ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਪਹੁੰਚਣ ਵਾਲੇ ਆ ਜੀ ਹੁਣ ਗੋਬਿੰਦ ਘਾਟ ਦੇ ਕੋਲ। ਇੱਥੋਂ ਤਕਰੀਬਨ ਤਕਰੀਬਨ 38 ਕੁ ਕਿਲੋਮੀਟਰ, 37 ਰਹਿ ਗਈ ਸਾਨੂੰ। ਤੇ ਅਸੀਂ ਰੁਕੇ ਹਾਂ ਇੱਥੇ ਪੰਪ ਕੋਲੇ, ਸੋ ਪਾਣੀ ਵਗੈਰਾ ਦਾ ਕੈਰੀ ਕਰਾਂਗੇ, ਨਾਲ ਪਾਣੀ ਬੋਤਲਾਂ ਭਰਾਂਗੇ। ਤੇ ਕੁਛ ਕੁ ਥਾਵਾਂ 'ਤੇ ਸਾਨੂੰ ਬਰਫ਼ ਦਿਸਣ ਵੀ ਲੱਗ ਗਈ ਅੱਗੇ, ਜੇ ਤੁਹਾਨੂੰ ਕੈਮਰੇ ਦੇ ਵਿੱਚ ਦਿਸੇ ਤਾਂ। ਉਹ ਦੇਖੋ ਸਾਹਮਣੇ ਹੁੰਦੀ ਨਹੀਂ ਤਾਂ ਬਰਫ਼ ਕੈਮਰੇ ਦੇ ਵਿੱਚ ਤੁਹਾਨੂੰ ਇੱਥੋਂ ਬਰਫ਼ ਤੁਹਾਨੂੰ ਦਿਸਣ ਲੱਗ ਗਈ। ਇੱਥੋਂ 38 37 ਕਿਲੋਮੀਟਰ ਰਹਿ ਗਿਆ। ਇਹ ਚੀਜ਼ਾਂ ਵਧੀਆ ਬਣਿਆ ਹੋਇਆ, ਵਧੀਆ ਵਾ, ਯਾਨੀ ਕਿ ਲੋਕੇਸ਼ਨ ਲਕੂਸ਼ਨ ਵਧੀਆ ਚੀਜ਼ ਆ, ਪਹਾੜ ਹੈ ਵਧੀਆ ਵਾ, ਪਰ ਥੋੜ੍ਹਾ ਜਿਹਾ ਰਿਸਕੀ ਵੀ ਆ, ਦੇਖ ਕੇ ਆਉਣਾ ਪੈਂਦਾ ਭਰਾਵਾ, ਡਰ ਜਿਹਾ ਬਹੁਤ ਲੱਗੀ ਜਾਂਦਾ ਵਾ। ਯਾਨੀ ਕਿ ਸ਼੍ਰੀਨਗਰ ਤੱਕ ਤਾਂ ਠੀਕ ਸੀਗਾ, ਪਰ ਸਿਰਫ ਇੱਕ ਪ੍ਰੋਬਲਮ ਆਈ ਆ ਉੱਥੇ ਰਿਸ਼ੀਕੇਸ਼ ਤੇ ਦੇਹਰਾਦੂਨ ਸ਼ਹਿਰ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਹੁੰਦੀ ਆ, ਬਹੁਤ ਜ਼ਿਆਦਾ ਬਈ। ਉਹਨੂੰ ਕ੍ਰਾਸ ਕਰਨ ਲਈ ਬਈ 2 ਘੰਟੇ ਰਿਸ਼ੀਕੇਸ਼ ਨੂੰ ਤੇ 2 ਘੰਟੇ ਘੱਟੋ ਘੱਟ ਬਈ ਦੇਹਰਾਦੂਨ ਨੂੰ ਲੱਗ ਜਾਂਦੇ ਆ। ਜੇ ਉਹਨਾਂ ਨੂੰ ਕ੍ਰਾਸ ਕਰਨਾ ਤਾਂ ਤੜਕੇ ਤੜਕੇ ਕਰਨਾ ਪਊਗਾ, 4, 4:30 ਵਜੇ ਉੱਠ ਕੇ, ਤੇ ਜਾਂ ਫਿਰ ਬਾਈ 11, 12 ਵਜੇ ਤੋਂ ਬਾਅਦ ਰਾਤ ਨੂੰ। ਇਹ ਆ ਜੀ ਨਦੀ ਵਾਲੇ ਝਰਨੇ, ਇਹਨਾਂ ਨੂੰ ਨਦੀ ਵਾਲੇ ਝਰਨੇ ਕਿਹਾ ਜਾਂਦਾ, ਨਦੀਆਂ ਵਾਲੇ ਝਰਨੇ। ਉਹ ਡਿੱਗ ਕੇ ਗਾਹਾਂ ਸਿੱਧੇ ਆਉਂਦੇ। ਪਾਣੀ ਸਾਫ਼ ਹੁੰਦਾ ਵਾ, ਪੀਣ ਯੋਗ ਵੀ ਹੁੰਦਾ ਹੈ ਪਾਣੀ ਇਹ ਝਰਨੇ ਵਾਲਾ, ਪੀ ਵੀ ਸਕਦੇ ਆ ਪਾਣੀ। ਜਿੱਥੇ ਪਾਣੀ ਸਿੱਧਾ ਲੱਗਿਆ ਹੁੰਦਾ, ਇੱਕ ਰਾਹ ਜਿਹਾ ਹੁੰਦਾ ਵਾ ਬਣਿਆ, ਕੂਏ ਜਿਹਾ ਵਾਂਗੂ ਬਣਿਆ ਹੁੰਦਾ ਰਾਹ, ਰਸਤਾ ਜਿਹਾ, ਉਹਦੇ ਵਿੱਚ ਟੂਟੀ ਆ, ਜਿਵੇਂ ਪੰਜਾਬੀ ਟੂਟੀ ਕਹਿੰਦੇ, ਉੱਦਾਂ ਬਣਿਆ ਹੁੰਦਾ, ਉਹਦੇ ਵਿੱਚ ਪੀ ਸਕਦੇ ਆ ਪਾਣੀ ਉੱਥੋਂ ਦੀ। ਹੁਣ ਤੇ ਇਹ ਤਾਂ ਚਲੋ ਆਪਾਂ ਨੂੰ ਜੰਗਲ ਦੇ ਵਿੱਚ ਦੀਂਹਦਾ ਵਾ, ਪਰ ਕਈ ਥਾਵਾਂ ਦੇ ਪਿੰਡਾਂ ਪੁੰਡਾਂ ਦੇ ਵਿੱਚ, ਜਿਹੜੇ ਇੱਧਰਲੇ ਪਿੰਡ ਆ, ਜਿਹੜੇ ਇੱਧਰਲੇ ਆਮ ਪਿੰਡਾਂ ਦੇ ਵਿੱਚ ਇਹੋ ਜਿਹੇ ਪਾਣੀ ਪੀਣ ਵਾਲੇ ਝਰਨੇ ਵਾਂਗੂ ਪਾਣੀ, ਇਹਨਾਂ ਝਰਨਿਆਂ ਰਾਹੀਂ ਪਾਣੀ ਪੀਤਾ ਜਾਂਦਾ ਤੇ ਇਹਨਾਂ ਪਾਣੀ ਰਾਹੀਂ ਨਹਾਤਾ ਜਾਂਦਾ ਵਾ। ਦੇਖੋ ਵੀ ਪਹਾੜ, ਕਿਆ ਬਾਤਾਂ ਹੀ ਆ ਬਈ, ਉਹ ਕਿੰਨਾ ਸੋਹਣਾ ਲੱਗਦਾ। ਸ੍ਰੀ ਹੇਮਕੁੰਟ ਸਾਹਿਬ ਦੀ। ਇਹ ਆ ਜਿਹੜੇ ਸਾਹਮਣੇ ਆਪਾਂ ਨੂੰ ਢਾਬੇ ਦੀਂਹਦੇ ਆ, ਇਹ ਕਿਲੋਮੀਟਰ 1.5 ਕਿਲੋਮੀਟਰ ਦੀ ਵਾਟ ਤੇ ਹਰੇਕ ਥਾਂ ਤੇ ਆਪਾਂ ਮੋੜ ਤੇ ਮਿਲ ਜਾਂਦੇ ਆ।
ਵਾਹਿਗੁਰੂ ਜੀ ਸਾਈਡ ਤੇ।
ਤੇ ਦੇਖੋ ਬਰਫ਼ ਹੀ ਬਰਫ਼ ਆ, ਵਿੱਚ ਪਿਘਲਣ ਵੀ ਲੱਗ ਗਈ ਬਰਫ਼, ਉਹਦੇ ਵਿੱਚ ਪਾਣੀ ਚੱਲਦਾ, ਥੱਲੇ ਆਉਣ ਲੱਗ ਗਿਆ ਪਾਣੀ, ਬਰਫ਼ ਪਿਘਲਦੀ ਆ। ਤੇ ਨਾ ਦੇਖਦੇ ਆ ਵੀ ਜੇ ਸਿਰੇ ਤੱਕ ਚਲਿਆ ਜਾਇਆ ਗਿਆ ਤਾਂ ਦੇਖਾਂਗੇ, ਪੂਰੀ ਕੋਸ਼ਿਸ਼ ਕਰਾਂਗੇ। ਵੈਸੇ ਤਾਂ ਸੰਗਤ ਤੁਰੀ ਜਾਂਦੀ ਆ, ਉਹ ਦੀਂਦੀ ਆ ਕੈਮਰੇ ਵਿੱਚ ਵੀ। ਹੋਰ ਬਾਈ ਸਾਹਮਣੇ
ਹੋ ਸਾਹਮਣੇ ਨਿਸ਼ਾਨ ਸਾਹਿਬ ਹੋ
ਉਹ ਆਹ ਦੇਖ ਲਓ ਬਰਫ਼ਾਂ ਆਪਣੇ ਘਰਾਂ 'ਚ ਬਾਹਰੋਂ ਫਰਿੱਜ ਦੇ ਵਿੱਚ ਹੁੰਦੀ ਆ ਨਾ, ਉਹ ਵੀ ਜੇ ਕਈ ਵਾਰ ਜੇ ਠੰਡ ਗਰਮੀ ਜ਼ਿਆਦਾ ਹੋ ਜਾਏ ਉਹ ਵੀ ਨਹੀਂ ਜਮਾਉਂਦੀ। ਆਹ ਦੇਖ ਲਓ ਇੱਥੇ ਵੀ ਜੰਮੀ ਪਈ ਆ, ਉਹ ਕਹਿੰਦੇ ਬਰਫ਼ ਦੀ ਗਲੇਸ਼ੀਅਰ।
ਗੋਲਾ ਜਿਹਾ ਵੱਟ ਲੱਗ ਜਾਂਦੀ, ਬੜਾ ਕਿਦਾਂ ਲੱਗਦਾ।
ਸਿੱਟੀ ਆ ਬਰਫ਼ ਮੂੰਹ ਨੂੰ ਕਰਕੇ ਸੱਟ।
ਤੇਰਾ ਲੱਗਿਆ ਨਾ।
ਲਓ ਜੀ, ਤਕਰੀਬਨ ਇੱਥੋਂ ਰਹਿ ਗਿਆ ਜੀ ਹੇਮਕੁੰਟ ਸਾਹਿਬ ਆਪਣਾ ਅੱਧਾ ਕੁ ਕਿਲੋਮੀਟਰ। ਸਾਰੇ ਆ ਜਾਣੇ ਵੀਰੇ। ਤੇ ਰਸਤਾ ਦੇਖੋ ਕਿੱਦਾਂ ਦਾ ਸਾਰਾ, ਚਾਰੇ ਪਾਸੇ ਬਰਫ਼ ਹੀ ਬਰਫ਼ ਆ।
ਦੇਖੋ ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼। ਇਹ ਬਹੁਤ ਸਲਿੱਪਰੀ ਹੈ, ਸਲਿੱਪਰੀ।
ਬਹੁਤ ਔਖਾ ਲੱਗਦਾ, ਸਾਹ ਬਹੁਤ ਚੜ੍ਹਦਾ। ਇਹ ਆ ਵੀ 5 ਮਿੰਟ ਬਸ ਬੰਦਾ ਬਹਿ ਜਾਓ, ਫਿਰ ਮਿੰਟ ਬੰਦਾ ਤੁਰਦਾ ਨਹੀਂ ਤੁਰਦਾ, ਫਿਰ 5 ਮਿੰਟ ਬਹਿ ਜਾਓ, ਫਿਰ ਬੰਦਾ ਮਿੰਟ ਤੁਰਦਾ। ਬਰਫ਼ ਆ ਗਈ ਹੁਣ ਇਹ ਸਲਿੱਪਰੀ ਜੀ, ਥੋੜ੍ਹੀ ਤਿਲਕਣ ਜੀ ਬਰਫ਼ ਆ ਗਈ, ਪੌੜੀਆਂ ਆ ਗਈਆਂ ਬਰਫ਼ ਵਾਲੀਆਂ। ਇੱਥੋਂ ਰਹਿ ਗਿਆ ਆਪਣਾ ਮੇਨ ਸਥਾਨ ਹੇਮਕੁੰਟ ਸਾਹਿਬ 1 ਕਿਲੋਮੀਟਰ। ਦੇਖੋ ਕਿਵੇਂ ਲੋਕ ਜਾਂਦੇ ਆ, ਕਿੱਧਰ ਦੀ ਜਾਂਦੇ। ਬੁਰੇ ਹਾਲ ਹੋਏ ਪਏ ਨੇ, ਬੱਸ ਹੋ ਗਈ ਹੁਣ ਤਾਂ, ਹੁਣ ਨਹੀਂ ਤੁਰਿਆ ਜਾਂਦਾ। ਦੇਖੋ ਕਿੱਧਰ ਦੀ ਜਾਂਦੇ ਲੋਕ, ਕਿੱਥੋਂ ਦੀ ਕਿੱਧਰ ਦੀ ਤਾਂ ਹੋ ਗਏ, ਬੁਰੇ ਹਾਲ ਹੋ ਗਏ। ਤੇ ਕੁਛ ਬੱਗੀਆਂ ਵਿੱਚ ਦੀ ਬੈਠ ਕੇ ਵੀ ਆਉਂਦੇ ਆ। ਆਹ ਰਸਤਾ ਪੌੜੀਆਂ ਰਾਹੀਂ ਜਾਂਦਾ ਜਿਹੜਾ ਤਾਂ ਜਿਹੜਾ ਸਾਹਮਣੇ ਆਪਾਂ ਨੂੰ ਦਿਸ ਰਿਹਾ ਜੀ। ਤੇ ਆਹ ਸਿੱਧਾ ਜਾਵਾਂਗੇ ਤਾਂ ਇਹ ਬਰਫ਼ ਵਾਲਾ ਰਸਤਾ, ਜਿਹਨੂੰ ਆਪਾਂ ਬਰਫ਼ ਵਾਲੀ ਜਿੱਧਰ ਬਰਫ਼ ਪੈਂਦੀ ਆ, ਇਹ ਰਸਤਾ ਕਹਿੰਦੇ ਥੋੜ੍ਹਾ ਸੌਖਾ ਵਾ ਬਰਫ਼ ਵਾਲਾ ਰਸਤਾ। ਜਿਹੜਾ ਪੌੜੀਆਂ ਰਸਤਾ ਵਾ ਇੱਧਰਲਾ ਸਾਹਮਣੇ ਵਾਲਾ, ਇਹ ਥੋੜ੍ਹਾ ਜਿਹਾ ਪ੍ਰੋਬਲਮ ਕਰਦਾ ਵਾ, ਇੱਥੇ ਜਾਮ ਵੀ ਲੱਗਦਾ ਤੇ ਉੱਦਾਂ ਵੀ ਜ਼ੋਰ ਵੱਧ ਲੱਗਦਾ। ਅਸੀਂ ਇੱਧਰਲੀ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਜਿੱਥੇ ਤੱਕ ਜਾਇਆ ਗਿਆ ਜਾਵਾਂਗੇ, ਨਹੀਂ ਤਾਂ ਫਿਰ ਉੱਥੋਂ ਸਿਰ ਚੁਕਾ ਕੇ ਮੱਥਾ ਟੇਕ ਕੇ ਬਾਈ ਵਾਪਸ ਮੁੜ ਆਵਾਂਗੇ। ਇਹ ਤਾਂ ਗਏ ਤਾਂ ਵੀ ਸਿਰੇ ਸਿਰੇ ਤੱਕ ਦੀ ਤੁਹਾਨੂੰ ਵੀਡੀਓ ਮਿਲ ਜੂਗੀ, ਨਹੀਂ ਤਾਂ ਸਮਝ ਲਓ ਵੀ ਸਿਰੇ ਗਏ ਨਹੀਂ ਬਾਈ।
ਇਹ ਜਿੱਥੋਂ ਬਰਫ਼ ਸ਼ੁਰੂ ਹੁੰਦੀ ਹੈ ਨਾ ਬਾਈ ਹੇਮਕੁੰਟ ਸਾਹਿਬ ਦੀ, ਪਹਿਲਾਂ ਥੱਲੇ ਤੋਂ 4 ਕਿਲੋਮੀਟਰ ਕੱਢ ਕੇ ਆ ਕੇ 4.5 ਕਿਲੋਮੀਟਰ ਚੱਲ ਕੇ ਬਰਫ਼ ਸ਼ੁਰੂ ਹੋ ਜਾਂਦੀ ਆ। ਪਰ ਜਿਵੇਂ ਘੋੜੇ ਵਾਲੇ ਦੱਸਦੇ, ਆਪਾਂ ਘੋੜਿਆਂ ਤੋਂ ਪੁੱਛਦੇ ਆ ਵੀ ਕਿੰਨੇ ਮੀਟਰ ਰਹਿ ਗਿਆ, ਉਹ ਕਹਿ ਦਿੰਦੇ ਆ ਬਾਈ 10 ਕਿਲੋਮੀਟਰ ਰਹਿ ਗਿਆ, 1.5 ਰਹਿ ਗਿਆ। ਪਰ ਇੱਥੋਂ ਬਾਈ ਤਕਰੀਬਨ ਬਾਈ 2 ਕਿਲੋਮੀਟਰ ਦੇ ਆਸ-ਪਾਸ ਹੀ ਪੈ ਜਾਂਦਾ, 2 2.25 ਰਹਿ ਜਾਂਦਾ ਬਈ, ਕਿਲੋਮੀਟਰ ਤਾਂ ਕੁਛ ਵੀ ਨਹੀਂ। ਇੱਧਰ ਨੂੰ ਜਾਣਾ। ਤੇ ਮੈਂ ਪਹਿਲਾਂ ਕਿਹਾ ਸੀਗਾ ਵੀ ਇੱਥੋਂ ਕਿਲੋਮੀਟਰ ਦਾ ਫਿਰ ਰਹਿ ਗਿਆ, ਪਰ ਕਿਲੋਮੀਟਰ ਨਹੀਂ ਰਹਿੰਦਾ ਬਾਈ, ਬਹੁਤ ਪਾੜ ਪੈ ਰਹਿ ਜਾਂਦੀ ਹੈ ਪਿੱਛੇ। ਆਹ ਦੇਖੋ ਬਰਫ਼ ਇੱਥੋਂ ਵੀ 2 ਕਿਲੋਮੀਟਰ ਰਹਿ ਜਾਂਦਾ ਗਾਂਹ ਜਾ ਕੇ ਸ੍ਰੀ ਹੇਮਕੁੰਟ ਸਾਹਿਬ ਦਾ ਗੁਰਦੁਆਰਾ ਸਾਹਿਬ। ਭਾਈ ਜਮਾਂ ਆ ਗਏ ਬਰਫ਼ ਦੇ ਵਿੱਚ। ਇੱਥੋਂ ਹੇਮਕੁੰਟ ਸਾਹਿਬ ਗੁਰਦੁਆਰਾ 1 ਕਿਲੋਮੀਟਰ 1.25 ਕਿਲੋਮੀਟਰ ਰਹਿ ਗਿਆ। ਮੈਂ ਕਹਿੰਦਾ ਕੋਈ ਕਹਿੰਦਾ ਵੀ 1.5 ਰਹਿ ਗਿਆ, ਕੋਈ 2 ਕਹਿੰਦਾ, ਕੋਈ 2.5 ਰਹਿ ਗਿਆ। ਕਹਿੰਦਾ ਇੱਥੋਂ ਤਕਰੀਬਨ 1 ਕਿਲੋਮੀਟਰ ਰਹਿ ਜਾਂਦਾ ਇੱਥੋਂ। ਬਿਲਕੁਲ ਬਰਫ਼ ਨੇੜੇ। ਤਿਲਕਦੀ ਬਹੁਤ ਆ। ਕਈ ਬੱਚੇ ਬੰਦੇ ਵਾਪਸ ਮੁੜ ਕੇ ਆਏ ਆ, ਥੱਲੇ ਬੈਠੇ ਨੇ, ਮੁੜ ਕੇ ਆਏ ਨੇ ਵਾਪਸ। ਤੇ ਬਾਕੀ ਦੇਖਦੇ ਆ ਜਾ ਕੇ, ਜੇ ਆਪਾਂ ਤੋਂ ਜਾਇਆ ਗਿਆ ਠੀਕ ਹੈ, ਨਹੀਂ ਆਪਾਂ ਵੀ ਬਾਈ ਮੁੜ ਆਵਾਂਗੇ। ਬਰਫ਼ ਤਿਲਕਦੀ ਬਹੁਤ ਆ, ਪੈਰ ਬਹੁਤ ਤਿਲਕਦੇ ਆ ਉੱਥੋਂ। ਔਰ ਜੀ ਆਪਾਂ ਪਹੁੰਚ ਗਏ ਬਿਲਕੁਲ ਕੋਲੇ, ਕਿਲੋਮੀਟਰ ਦੀ ਬਾਟ ਰਹਿ ਗਈ ਇੱਥੋਂ ਸ੍ਰੀ ਹੇਮਕੁੰਟ ਸਾਹਿਬ ਦੀ। ਤੇ ਆਹ ਜਿਹੜੇ ਸਾਹਮਣੇ ਆਪਾਂ ਨੂੰ ਢਾਬੇ ਦਿੰਦੇ ਆ, ਇਹ ਕਿਲੋਮੀਟਰ 1.5 ਕਿਲੋਮੀਟਰ ਦੀ ਬਾਟ ਤੇ ਹਰੇਕ ਥਾਂ ਤੇ ਆਪਾਂ ਮੋੜ ਤੇ ਮਿਲ ਜਾਂਦੇ ਆ। ਜਾਂਦੇ ਕਿੱਧਰ ਦੀ ਜਾਂਦੇ, ਬੁਰੇ ਹਾਲ ਹੋਏ ਪਏ ਨੇ। ਬੱਸ ਹੋ ਗਈ ਹੁਣ ਤਾਂ, ਹੁਣ ਨਹੀਂ ਤੁਰਿਆ ਜਾਂਦਾ। ਦੇਖੋ ਕਿੱਧਰ ਦੀ ਜਾਂਦੇ ਲੋਕ, ਕਿੱਥੋਂ ਦੀ ਉੱਧਰ ਦੀ ਤਾਂ ਹੋ ਗਏ, ਬੁਰੇ ਹਾਲ ਹੋ ਗਏ। ਤੇ ਕੁਛ ਬੱਗੀਆਂ ਵਿੱਚ ਦੀ ਬੈਠ ਕੇ ਵੀ ਆਉਂਦੇ ਆ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ। ਲਓ ਜੀ, ਕਰੋ ਜੀ ਦਰਸ਼ਨ। ਸਾਹਮਣੇ ਨਿਸ਼ਾਨ ਸਾਹਿਬ।
ਕਿਨੇ ਕਛ ਕਰੈ। ਆਪ ਭਲਾ ਕਰਤੂਤ ਆਪਣੀ ਕੀ, ਆਪੇ ਜਾਣੇ ਆਪਣੇ ਜੀ ਕੀ।
ਸ੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਅੰਦਰਲੀ ਸਾਈਡ ਤੋਂ।
ਆਪ ਸਾਜ ਧਾਰੀ ਸਭ ਸਾਜ, ਅਦਭੁਤ ਆਪਨ ਸੰਗ ਰਾਚ।
ਸੰਗਤ ਸੰਗਤ ਬੈਠੀ ਆ ਅੰਦਰ।
ਤਾ ਕੀ ਗਤ ਕਹੀ ਨ ਜਾਏ, ਦੂਸਰ ਹੋਏ ਤ ਸੋਝੀ ਪਾਏ। ਤਿਸ ਕਾ ਕੀਆ ਸਭ ਪ੍ਰਵਾਨ, ਗੁਰ ਪ੍ਰਸਾਦ ਨਾਨਕ।
ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ, ਪਾਤਸ਼ਾਹੀ 10ਵੀਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਵਿਖੇ ਯਾਤਰੀ ਨਿਵਾਸ ਵੀ ਬਣਿਆ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨਿਵਾਸ ਦੇ ਨਾਂ ਤੇ ਬਣਿਆ ਹੋਇਆ ਜੀ। ਤੇ ਆ ਬਾਹਰੀ ਦ੍ਰਿਸ਼ ਆ, ਰਿਪੇਅਰ ਦਾ ਕੰਮ ਚੱਲ ਰਿਹਾ। ਅੰਦਰੋਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਦਿੱਤੀ ਆ। ਅੰਦਰੋਂ ਵੀ ਬਹੁਤ ਸੋਹਣਾ ਵਾ। ਜਿਹੜੀ ਏਸੀ ਫਿਟਿੰਗ ਕੀਤੀ ਹੋਈ, ਜਿੱਦਾਂ ਆਪਾਂ ਪੈਲਸਾਂ ਦੇ ਵਿੱਚ ਫਿਟਿੰਗ ਕਰਦੇ ਆ, ਉਦਾਂ ਦੀ ਫਿਟਿੰਗ ਆ ਏਸੀ ਦੇ ਅੰਦਰ ਡਾਊਨ ਸੀਲਿੰਗ ਦੇ ਵਿੱਚ ਕੀਤੀ ਹੋਈ ਆ, ਬੜੀ ਸੋਹਣੀ ਲੱਗ ਰਹੀ ਆ। ਆ ਬਾਹਰਲੀ ਦ੍ਰਿਸ਼ ਪਕਰਮਾ ਤੇ ਆ ਦੂਸਰੀ ਡਿਉਢੀ ਆ ਗਈ ਇੱਧਰਲੀ ਸਾਈਡ ਤੋਂ। ਕਵੀ ਦਰਬਾਰ ਸਥਾਨ, ਪਾਤਸ਼ਾਹੀ 10ਵੀਂ, ਗੁਰਦੁਆਰਾ ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼। ਗੁਰਦੁਆਰਾ ਬਹੁਤ ਹੀ ਸੋਹਣਾ ਬਣਾਇਆ ਹੋਇਆ। ਤੇ ਕਦੇ ਇੱਧਰ ਗੇੜਾ ਵੱਜੇ ਤਾਂ ਜ਼ਰੂਰ ਬਾਈ ਦਰਸ਼ਨ ਕਰਕੇ ਜਾਇਓ, ਬਹੁਤ ਹੀ ਸੋਹਣਾ ਬਣਾਇਆ ਹੋਇਆ।
ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀ ਜੀ, ਸ੍ਰੀ ਪਾਉਂਟਾ ਸਾਹਿਬ।
ਗੁਰਦੁਆਰਾ ਅਜੀਤ ਸਿੰਘ ਜੀ ਦਾ। ਜਿਹੜੀ ਜੀ ਆਹ ਸ੍ਰੀ ਪਾਉਂਟਾ ਸਾਹਿਬ ਜਿਹੜੀ ਆਹ ਨਦੀ ਆ ਰਹੀ ਆ, ਇਹਨੂੰ ਗੋਬਿੰਦ ਘਾਟ ਕਿਹਾ ਜਾਂਦਾ, ਕਿਉਂਕਿ ਉੱਥੋਂ ਸਾਰਾ ਪਾਣੀ ਇੱਥੇ ਤੱਕ ਇੱਧਰ ਨੂੰ ਆਉਂਦਾ ਨਾ ਸਾਰਾ, ਉਹਦਾ ਗੋਬਿੰਦ ਘਾਟ ਤੋਂ ਲੈ ਕੇ ਸਾਰਾ ਪਾਣੀ ਜਿਹੜਾ ਉੱਥੋਂ ਆਉਂਦਾ ਉੱਤੋਂ ਸਾਰਾ ਇਹਦੇ ਵਿੱਚ ਆ ਕੇ ਹੀ ਮਿਲ ਜਾਂਦਾ ਇੱਥੇ, ਤਾਂ ਇਹਨੂੰ ਗੋਬਿੰਦ ਘਾਟ ਕਿਹਾ ਜਾਂਦਾ। ਆਓ ਅੱਗੇ ਵੀ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਇਸ ਵੀਡੀਓ ਦੇ ਤਿੰਨ ਕੁ ਭਾਗ ਜ਼ਿਆਦਾ ਤੋਂ ਜ਼ਿਆਦਾ ਬਣਨਗੇ। ਦੇਖੋ ਸੰਗਤ ਫਿਰਦੀ ਆ ਵਿੱਚ।
ਪਾਪਾ ਕਹਿੰਦੇ ਇਸ ਨੂੰ ਵੀ ਜਾਈਏ ਘੁੰਮਣ।
ਲਓ ਬਾਈ ਜੀ, ਆਪਾਂ ਆ ਗਏ ਜੀ ਹੁਣ ਜਗਰਾਉਂ। ਲਓ ਬਾਈ, ਆਪਾਂ ਪਹੁੰਚ ਗਏ ਜੀ ਹੁਣ ਜਗਰਾਉਂ। ਆਪਾਂ ਹੇਮਕੁੰਟ ਸਾਹਿਬ ਤੋਂ ਆਏ ਆ ਜੀ ਹੁਣ, ਤੇ ਰਾਤ ਤਕਰੀਬਨ 170 ਕਿਲੋਮੀਟਰ ਅਸੀਂ ਰਾਤ ਕੱਢ ਕੇ ਸ਼੍ਰੀਨਗਰ ਰੁਕ ਗਏ ਸੀਗੇ। ਉਸ ਤੋਂ ਬਾਅਦ ਚ ਹੁਣ ਬਾਟ ਕੱਢ ਕੇ ਤਕਰੀਬਨ ਤਕਰੀਬਨ 400 ਕਿਲੋਮੀਟਰ ਅਸੀਂ ਹੁਣ ਕੱਢੀ ਆ, 450 ਕਿਲੋਮੀਟਰ ਬਣਦੀ ਆ, ਹੁਣ ਕੱਢੀ ਆ। ਤੇ ਹੁਣ ਅਸੀਂ ਛਕਾਂਗੇ ਪ੍ਰਸ਼ਾਦਾ ਪਾਣੀ। ਪਰਦੇਸੀ ਢਾਬੇ ਤੇ ਪਹੁੰਚ ਚੁੱਕੇ ਆ। ਆਹ ਬਾਈ ਜੀ ਆਪਾਂ ਗੱਡੀ ਲੈ ਕੇ ਗਏ ਸੀ ਨਾਲ।
ਇਹਦੀ ਵਜ੍ਹਾ ਨਾਲ ਯਾਤਰਾ ਹੋ
ਇਹ ਬਾਈ ਦੀ ਵਜ੍ਹਾ ਨਾਲ ਇਹ ਯਾਤਰਾ ਸਫਲ ਹੋਈ ਆ। ਬਾਈ ਸਾਡੇ ਤਾਂ ਹੱਥ ਖੜੇ ਹੋ ਗਏ ਸੀ, ਇਹ ਬਾਈ ਨੇ ਹੌਸਲਾ ਨਹੀਂ ਛੱਡਿਆ। ਤੇ ਆਹ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਤਾਂ ਦਮ ਪੱਟ ਰਿਹਾ ਸੀ ਆਦਾ, ਮੈਂ ਤਾਂ ਹਟ ਗਿਆ ਸੀ, ਮੈਂ ਕਿਹਾ ਬਾਈ ਮੈਂ ਇੱਥੋਂ ਨਹੀਂ ਜਾਇਆ ਜਾਣਾ।
ਉਹ ਇਹਨਾਂ ਨੂੰ ਜੇਲ੍ਹ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਜਾਣਾ ਚਾਹੀਦਾ ਹਰੇਕ ਬੰਦੇ ਨੂੰ।
ਤੇ ਹਰੇਕ ਬੰਦਾ ਜਾਵੇ, ਉਮਰ ਦੇ ਹਿਸਾਬ ਨਾਲ ਜਾਵੇ, ਤੇ ਆਪਦਾ ਸੋਟੀ ਵਗੈਰਾ ਲੈ ਕੇ ਜਾਓ ਨਾਲ, ਉੱਥੇ ਸੋਟੀ ਵਗੈਰਾ ਸਭ ਮਿਲ ਜਾਂਦੀਆਂ ਨੇ।
ਵਾਲੀ ਕੋਈ ਗੱਲ ਨਹੀਂ।
ਐਡਾ ਕੋਈ ਐਡਾ ਖਤਰੇ ਵਾਲੀ ਗੱਲ ਤਾਂ ਹੈ ਨਹੀਂ ਵੀ ਹਾਂ ਵੀ ਜ਼ਿਆਦਾ ਮੀਂਹ ਆਉਂਦਾ ਜਾਂ ਨਹੀਂ ਆਉਂਦਾ। ਮੀਂਹ ਤਾਂ ਆਉਂਦਾ ਵਾ, ਪਰ ਜ਼ਿਆਦਾ ਨਹੀਂ ਆਉਂਦਾ ਹੈਗਾ। ਜੇ ਉੱਥੇ ਖਤਰਾ ਲੱਗੇ ਤਾਂ ਬਾਬੇ ਆਪਦੇ ਆਪ ਹੀ ਅਨਾਉਂਸਮੈਂਟ ਕਰ ਦਿੰਦੇ ਆ ਕਿ ਵੀ ਨਹੀਂ ਬਾਈ ਜੀ, ਤੁਸੀਂ ਹੁਣ ਵਾਪਸ ਮੁੜ ਜਾਓ।
ਬਾਹਰ ਤਾਂ ਮਿੱਟੀ ਆ ਯਾਰ।
ਕੀ ਹੋ ਗਿਆ?